ਸੰਤ ਈਸ਼ਰ ਸਿੰਘ ਮੈਮੋਰੀਅਲ ਰਾੜਾ ਸਾਹਿਬ ਵਿਖੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪ੍ਰਿੰਸੀਪਲ ਹਰਨਾਮ ਕੌਰ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਦਾ ਫੁੱਲਾਂ ਦੇ ਗੁਲਦਸਤੇ ਨਾਲ ਸਵਾਗਤ ਕੀਤਾ ਗਿਆ। ਇਸ ਸਮਾਗਮ ਦੀ ਸ਼ੁਰੂਆਤ ਸ਼ਬਦ ਗਾਇਨ ਦੇ ਨਾਲ ਕੀਤੀ ਗਈ।
ਆਪ ਮੁਕਤ ਮੋਹਿ ਤਾਰੈ, ਵਾਹਿਗੁਰੂ ਆਪ ਮੁਕਤ ਮੋਹਿ ਤਾਰੈ। ਐਸੀ ਗੁਰ ਕੋ ਬਲ ਬਲ ਜਾਈਐ, ਐਸੀ ਗੁਰ ਕੋ ਬਲ ਬਲ ਜਾਈਐ। ਨਾਰਾਇਣ ਨਰ।
ਇਸ ਮੌਕੇ ਪ੍ਰਿੰਸੀਪਲ ਹਰਨਾਮ ਕੌਰ, ਮੈਂਬਰ ਮਲਕੀਤ ਸਿੰਘ ਅਤੇ ਡਾਕਟਰ ਹਰਪ੍ਰੀਤ ਸਿੰਘ ਨੇ ਸੰਬੋਧਨ ਕੀਤਾ। ਇਸ ਮੌਕੇ ਡਾਕਟਰੀ ਖੇਤਰ ਦੇ ਵਿੱਚ ਚੰਗੀ ਕਾਰਗੁਜ਼ਾਰੀ ਕਰਨ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ। ਮੁੱਖ ਮਹਿਮਾਨ ਅਤੇ ਪ੍ਰਬੰਧਕਾਂ ਦੇ ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਸਾਰੀਆਂ ਔਰਤਾਂ ਨੂੰ ਵਧਾਈ ਦਿੱਤੀ ਗਈ।
ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ ਵਿੱਚ ਇੰਟਰਨੈਸ਼ਨਲ ਵੂਮਨ ਡੇ ਸੈਲੀਬ੍ਰੇਸ਼ਨ ਤੇ ਸਪੈਸ਼ਲ ਗਾਇਨੀ ਕੈਂਪ ਲਗਾਇਆ ਜਾ ਰਿਹਾ ਹੈ। ਇਹ ਗੁਰਦੁਆਰਾ ਸਾਹਿਬ ਵਿੱਚ ਗੁਰਦੁਆਰਾ ਸਾਹਿਬ ਟਰਸਟ ਵੱਲੋਂ, ਸੰਤ ਮਹਾਰਾਜ ਜੀ ਬਲਜਿੰਦਰ ਸਿੰਘ ਜੀ ਵੱਲੋਂ, ਜਿੱਥੇ ਸਿੱਖੀ ਦਾ ਪ੍ਰਚਾਰ ਹੋ ਰਿਹਾ ਹੈ, ਵੈਲਿਊ ਐਜੂਕੇਸ਼ਨ ਦਾ ਹੋ ਰਿਹਾ ਹੈ, ਗੁਰਮਤਿ ਸੰਗੀਤ ਦਾ ਹੋ ਰਿਹਾ ਹੈ ਪ੍ਰਚਾਰ, ਬੱਚਿਆਂ ਨੂੰ ਗੁਰਮਤਿ ਸੰਗੀਤ ਨਾਲ, ਕੀਰਤਨ ਨਾਲ ਜੋੜਿਆ ਜਾ ਰਿਹਾ, ਸਿੱਖ ਵੈਲਿਊਜ਼ ਨਾਲ ਜੋੜਿਆ ਜਾ ਰਿਹਾ, ਉੱਥੇ ਐਜੂਕੇਸ਼ਨ ਤੇ ਵੀ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ। ਕਾਲਜ, ਸਕੂਲ ਚੱਲ ਰਹੇ ਹੈ ਅਲਟਰਾ ਮਾਡਰਨ ਇਨਫਰਾਸਟ੍ਰਕਚਰ ਦੇ ਨਾਲ, ਲੇਟੈਸਟ ਟੈਕਨੋਲੋਜੀਜ਼ ਦੇ ਨਾਲ। ਉੱਥੇ ਹੀ ਨਾਲ ਨਾਲ ਸਿਹਤ ਦਾ ਵੀ ਪੂਰਾ ਧਿਆਨ ਰੱਖਦੇ ਹੋਏ ਇਹ ਹਸਪੀਟਲ ਜਿਹੜਾ ਕਿ ਏਟੀਜ਼ ਵਿੱਚ ਖੁੱਲਿਆ ਸੀ, ਹੁਣ ਮਹਾਰਾਜ ਜੀ ਨੇ ਇਹਨੂੰ ਰੈਨੋਵੇਟ ਕਰਕੇ ਸਾਰੇ ਡਿਪਾਰਟਮੈਂਟਸ ਇੱਥੇ ਖੋਲ੍ਹ ਦਿੱਤੇ ਨੇ। ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਜਿੱਥੇ ਕਿ general medicine, ortho, surgery, eye, dental, gynae, ultra modern labs, modular O Ts ਹੈਗੀਆਂ, ਐਕਸ-ਰੇ ਮਸ਼ੀਨਸ ਲੇਟੈਸਟ ਨੇ, ਲੇਟੈਸਟ ਟੈਕਨੋਲੋਜੀਜ਼ ਨਾਲ ਸਾਰਾ ਇਲਾਜ ਇਲਾਕੇ ਦਾ ਬਹੁਤ ਘੱਟ ਰੇਟਾਂ ਤੇ ਕੀਤਾ ਜਾਂਦਾ ਹੈ। ਔਰ ਅੱਜ ਖਾਸ ਕਰ ਇੰਟਰਨੈਸ਼ਨਲ ਵੂਮਨ ਡੇ ਤੇ ਇਹ ਸਪੈਸ਼ਲ ਗਾਇਨੀ ਕੈਂਪ ਇਸ ਲਈ ਲਗਾਇਆ ਜਾ ਰਿਹਾ ਹੈ, ਘੱਟ ਰੇਟਸ ਦੇ ਸਾਰੇ ਟੈਸਟ ਕੀਤੇ ਜਾ ਰਹੇ ਨੇ, ਕਿਉਂਕਿ ਜਿਹੜੇ ਵੂਮਨ ਹੈ ਇਹਨਾਂ ਦੀ ਹੈਲਥ ਦਾ ਧਿਆਨ ਰੱਖਣਾ ਸਾਡਾ ਮੇਨ ਮੋਟਿਵ ਹੈ, ਕਿਉਂਕਿ ਇਹਨਾਂ ਨੇ ਸਮਾਜ ਦੀ ਸਿਰਜਣਾ ਕਰਨੀ ਹੈ, ਇਹਨਾਂ ਨੇ ਛੋਟੇ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਹੈ ਅੱਗੇ future good citizens of India ਬਣਨ ਦੀ, ਔਰ ਨਾਲ ਦੀ ਨਾਲ ਸਾਰੇ ਮਲਟੀਟਾਸਕਿੰਗ ਨੇ, ਇਹਨਾਂ ਨੇ ਘਰ ਨੂੰ ਵੀ ਦੇਖਣਾ, ਇਹਨਾਂ ਨੇ ਜੌਬਸ ਨੂੰ ਵੀ ਦੇਖਣਾ ਹੈ, ਫੈਮਿਲੀ ਦੇ ਹਰ ਮੈਂਬਰ ਨੂੰ, ਸੁਸਾਇਟੀ ਦੇ ਹਰ ਮੈਂਬਰ ਨੂੰ ਦੇਖਣਾ ਹੈ, ਔਰ ਇਹਨਾਂ ਦੀ ਹੈਲਥ ਵਧੀਆ ਹੋਣਾ ਸਭ ਤੋਂ ਮੇਨ ਪ੍ਰਾਇਰ ਮੋਟਿਵ ਹੈ। ਐਂਡ ਜੇ ਇਹਨਾਂ ਦੀ ਹੈਲਥ ਠੀਕ ਹੋਏਗੀ, ਇਹ ਅੱਛਾ ਵੈਲਿਊਜ਼ ਅੱਗੇ ਦੇਣਗੇ ਬੱਚਿਆਂ ਨੂੰ, ਤਾਂ ਸਾਡਾ ਸਮਾਜ ਬਹੁਤ ਵਧੀਆ ਬਣੇਗਾ।
ਅੱਜ ਸਟਾਫ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ।
ਹਾਂਜੀ, ਜਿੱਥੇ ਅਸੀਂ ਸੁਸਾਇਟੀ ਦਾ ਅਸੀਂ ਧਿਆਨ ਰੱਖਦੇ ਹਾਂ, ਉਹਨਾਂ ਦਾ ਸਿਹਤ ਦਾ ਰੱਖਦੇ ਹਾਂ, ਉੱਥੇ ਹੀ ਆਪਣੇ ਹਸਪੀਟਲ ਦੇ ਜਿਹੜੇ ਵੂਮਨ ਸਟਾਫ ਮੈਂਬਰਸ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ, ਜਿਹੜੇ ਕਿ ਆਪਣੀ ਡਿਊਟੀ ਤੋਂ ਬਿਯੋਂਡ ਕੰਮ ਕਰਦੇ ਨੇ। ਇੱਕ ਡਿਊਟੀ ਹੁੰਦੀ ਹੈ ਨੌਂ ਤੋਂ ਪੰਜ ਕਰਨ ਦੀ ਔਰ ਇੱਕ ਡਿਊਟੀ ਹੁੰਦੀ ਹੈ ਕਿ ਦਿਲੋਂ ਕਰਨ ਦੀ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਆਪਣਾ ਆਪ ਦੂਜਿਆਂ 'ਚ ਦੇਖ ਕੇ, ਉਹਨਾਂ ਦਾ ਦਰਦ ਸਮਝ ਕੇ ਪਿਆਰ ਨਾਲ ਸੇਵਾ ਕਰਨ ਦੀ। ਜੋ ਜਿਹੜੇ ਐਸੇ EMPLOYEES ਸਾਰੇ ਹੈਗੇ ਨੇ ਇਸ ਸਟਾਫ ਵਿੱਚ ਹਸਪੀਟਲ ਦੇ, ਉਹਨਾਂ ਸਾਰਿਆਂ ਨੂੰ ਰਿਕਗਨਾਈਜ਼ ਕੀਤਾ ਜਾ ਰਿਹਾ ਹੈ, ਅਵਾਰਡਸ ਦਿੱਤੇ ਜਾ ਰਹੇ ਹੈ। ਮੇਨ ਤਾਂ ਇਹ ਹੈ ਕਿ ਵੂਮਨ ਡੇ ਅਸੀਂ ਇਸ ਲਈ ਮਨਾਉਂਦੇ ਹਾਂ ਕਿ ਰਿਮਾਈਂਡ ਕਰਾਈਏ ਕਿ ਅਸੀਂ ਜੈਂਡਰ ਤੋਂ ਉੱਪਰ ਉੱਠੀਏ। ਜਿਹੜੇ ਅੱਜ ਕੱਲ੍ਹ ਦੇ ਮਾਵਾਂ ਨੇ, ਉਹ ਲੜਕਿਆਂ ਨੂੰ ਔਰ ਲੜਕੀਆਂ ਨੂੰ ਬਰਾਬਰ ਸਿੱਖਿਆ ਦੇਣ, ਤਾਂ ਕਿ ਲੜਕਿਆਂ ਨੂੰ ਸ਼ੁਰੂ ਤੋਂ ਹੀ ਸਿੱਖਿਆ ਮਿਲੇ ਕਿ ਲੜਕੀਆਂ ਦੀ ਇੱਜ਼ਤ ਕਿਵੇਂ ਕਰਨੀ ਹੈ।
ਆਖਰ ਦੇ ਵਿੱਚ ਬੇਟੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੇਟੀਆਂ ਨੂੰ ਸੰਦੇਸ਼ ਦੇਣਾ ਚਾਹਾਂਗੇ ਕਿ ਹਮੇਸ਼ਾ ਹੀ ਮਾਤਾ ਪਿਤਾ ਦਾ ਸਤਿਕਾਰ ਕਰਨ ਔਰ ਹਮੇਸ਼ਾ ਆਪਣੇ ਸੁਸਾਇਟੀ ਲਈ, ਨੇਸ਼ਨ ਲਈ ਹਮੇਸ਼ਾ ਹੈਲਪ ਕਰਨ ਦੀ, ਉਹਨੂੰ ਅੱਗੇ ਵਧਾਉਣ ਦੇ ਹਮੇਸ਼ਾ ਤਤਪਰ ਰਹਿਣ। ਕਿਉਂ? ਕਿਉਂਕਿ ਉਹ ਮੇਨ ਨੇ ਜਿਹੜੇ ਕਿ ਵੈਲਿਊਜ਼ ਨੂੰ ਅੱਗੇ ਇੰਪਾਰਟ ਕਰ ਸਕਦੀਆਂ ਨੇ ਬੱਚਿਆਂ ਵਿੱਚ ਵੀ, ਫੈਮਿਲੀ 'ਚ ਵੀ, ਸੁਸਾਇਟੀ 'ਚ ਵੀ, ਨੇਸ਼ਨ ਵਿੱਚ ਵੀ।
Thank you.
Thank.